ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਪਰਮ ਸਤਿਕਾਰ ਵਿੱਚ ਪਰਮ ਸਤਿਕਾਰਯੋਗ ਦੇਸ਼ ਵਿਦੇਸ਼ ਵਿੱਚ ਵਸਦੇ ਕਿਰਤੀ ਤੇ ਬਹਾਦਰ ਲੋਕੋ, ਅ, ਜਿਵੇਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਦਿੱਲੀ ਵਿਖੇ ਕਿਸਾਨਾਂ ਵੱਲੋਂ ਜ਼ਮੀਨ ਬਚਾਓ ਅੰਦੋਲਨ ਜਿਹੜਾ ਕੀਤਾ ਜਾ ਰਿਹਾ ਹੈਗਾ ਵੱਡੀ ਪੱਧਰ ਤੇ, ਤੇ ਕੇਂਦਰ ਸਰਕਾਰ ਵੱਲੋਂ ਅ, ਕਈ ਵਾਰ ਗੱਲਬਾਤ ਦਾ ਸੱਦਾ ਦਿੱਤਾ, ਪਰ ਉਹ ਜਿਹੜੀ ਗੱਲਬਾਤ ਹੈ ਉਹ ਹਜੇ ਤੱਕ ਸਫਲ ਜਾਂ ਕਹਿ ਲਈਏ ਵੀ ਸਿਰੇ ਨਹੀਂ ਚੜ੍ਹੀ। ਸੋ ਅੱਜ ਉਸੇ ਦਿੱਲੀ ਵਾਲੇ ਅੰਦੋਲਨ ਦੀ ਇੱਕ ਕੜੀ ਦੇ ਵਜੋਂ ਭਾਰਤ ਦੀਆਂ ਪੌਣੇ ਪੰਜ ਸੌ ਦੇ ਕਰੀਬ ਜਥੇਬੰਦੀਆਂ ਅਤੇ ਪੰਜਾਬ ਦੀਆਂ ਅ, ਇਕੱਤੀ ਕਿਸਾਨ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਸਾਰੇ ਭਾਰਤ ਵਿੱਚ ਰੇਲਾਂ ਬੰਦ ਦਾ ਜਿਹੜਾ ਅੱਜ ਕਾਲ ਦਿੱਤੀ ਸੀ। ਸੋ ਅੱਜ ਅਸੀਂ ਬਰਨਾਲੇ ਪਹੁੰਚੇ ਹਾਂ, ਬਰਨਾਲੇ ਜ਼ਿਲ੍ਹੇ 'ਚ। ਉੱਥੇ ਲੋਕਾਂ ਦੀ ਵੱਡੀ ਸ਼ਮੂਲੀਅਤ ਆ ਜਿਹੜੀ ਜੋ ਕਿ ਇੱਥੇ ਅ, ਰੇਲਵੇ ਸਟੇਸ਼ਨ ਤੇ ਜਿਹੜਾ ਰੇਲਾਂ ਰੋਕਣ ਦਾ ਗਾ ਉਹ ਪ੍ਰੋਗਰਾਮ ਨੇਪਰੇ ਚਾੜ੍ਹਿਆ ਜਾ ਰਿਹਾ। ਆਓ ਤੁਹਾਡੀ ਅਸੀਂ ਜਥੇਬੰਦੀਆਂ ਦੇ ਆਗੂਆਂ ਨਾਲ ਮੁਲਾਕਾਤ ਕਰਾਉਣੇ ਆ, ਇਹਨਾਂ ਤੋਂ ਪੁੱਛਦੇ ਆ ਵੀ ਜਿਹੜਾ ਕੀ ਆ ਪ੍ਰੋਗਰਾਮ। ਅ, ਪ੍ਰਧਾਨ ਜੀ, ਆਪਣੀ ਕਿਹੜੀ ਪਾਰਟੀ ਹੈ, ਜਥੇਬੰਦੀ ਹੈ?
ਬਲਵੰਤ ਸਿੰਘ ਉਪਲੀ, ਸੂਬਾ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਮੌਜੂਦਾ ਕਨਵੀਨਰ, ਜ਼ਿਲ੍ਹਾ ਬਰਨਾਲਾ।
ਠੀਕ ਹੈ।
ਲੋ ਲੋਕ ਮੋਰਚਾ।
ਇਹ ਪ੍ਰਧਾਨ ਜੀ, ਜਿਹੜਾ ਦਿੱਲੀ 'ਚ ਅੰਦੋਲਨ ਚੱਲ ਰਿਹਾ, ਲੰਮੇ ਸਮੇਂ ਤੋਂ ਚੱਲ ਰਿਹਾ, ਗਿਆਰਾਂ ਬਾਰਾਂ ਮੀਟਿੰਗਾਂ ਵੀ ਹੋ ਗਈਆਂ। ਉੱਥੇ ਮੀਟਿੰਗਾਂ ਤੋਂ ਦੁਬਾਰੇ ਕੀ ਲੱਗਿਆ ਜਥੇਬੰਦੀਆਂ ਨੂੰ ਵੀ ਜਿਹੜਾ ਪੰਜਾਬ 'ਚ ਦੁਬਾਰੇ ਆਪਾਂ ਨੂੰ ਰੇਲਵੇ ਟਰੈਕ ਜਾਂ ਸਾਰੇ ਭਾਰਤ 'ਚ ਜਿਹੜੇ ਅ, ਰੇਲਾਂ ਰੋਕਣੀਆਂ ਚਾਹੀਦੀਆਂ?
ਜਿੱਥੋਂ ਤੱਕ ਘੋਲ ਦੀ ਗੱਲ ਹੈ, ਇਹ ਹੁਣ ਇਕੱਲੇ ਕਿਸਾਨਾਂ ਦਾ ਨਹੀਂ, ਇਹ ਲੋਕਾਂ ਦਾ ਘੋਲ ਹੈ, ਲੋਕ ਘੋਲ ਹੈ। ਹਰ ਵਿਅਕਤੀ ਦੇ ਮਨ 'ਚ ਹੈ ਕਿ ਜੇ ਇਹ ਬਿੱਲ ਲਾਗੂ ਹੋ ਜਾਂਦੇ ਆ ਤਾਂ ਦੇਸ਼ ਦਾ ਜਿੰਨਾ ਇੱਥੇ ਸੱਭਿਆਚਾਰ ਹੈ, ਜਿੰਨਾ ਰਹਿਣ ਸਹਿਣ ਹੈ, ਜਿੰਨਾ ਖੁਰਾਕ ਦਾ ਸਿਸਟਮ ਹੈ, ਤੇ ਜਿਹੜੇ ਸਾਨੂੰ ਸਬਸਿਡੀ ਤੇ ਚਾਰ ਪੰਜ ਰੁਪਏ ਨੂੰ ਕਣਕ ਮਿਲਦੀ ਹੈ ਜਾਂ ਅਨਾਜ ਮਿਲਦਾ, ਮੋਟਾ ਅਨਾਜ, ਜਾਂ ਦਾਲਾਂ ਮਿਲਦੀਆਂ, ਇਹ ਭੁੱਲ ਜਾਣਾ ਚਾਹੀਦਾ ਕਿ ਸਾਨੂੰ ਇਹ ਮਿਲਣਗੀਆਂ ਇਹਦੇ ਦੁਆਰਾ। ਤੇ ਅੱਜ ਸਾਡੀ ਜ਼ਿੰਦਗੀ ਮੌਤ ਦੀ ਲੜਾਈ ਹੈ, ਜਿਹਦੇ ਵਿੱਚ ਅਸੀਂ ਆਪਣੀਆਂ ਜ਼ਮੀਨਾਂ ਬਚਾਉਣੀਆਂ ਨੇ, ਸਾਡੇ ਸੱਭਿਆਚਾਰ ਨੂੰ ਬਚਾਉਣਾ ਹੈ, ਸਾਡਾ ਪੱਗ ਤੇ ਚੁੰਨੀਆਂ ਬਚਾਉਣੀਆਂ ਨੇ। ਜੇ ਇਹ ਬਿੱਲ ਮੋਦੀ ਸਰਕਾਰ ਲਾਗੂ ਕਰ ਦਿੰਦੀ ਹੈ, ਮੰਨ ਲਈਏ, ਤਾਂ ਫਿਰ ਸਾਡੀ ਇਹ ਹੋਂਦ ਇਸ ਕਿਸਮ ਦੀ ਨਹੀਂ ਰਹਿਣੀ। ਉਹਨਾਂ ਦੀ ਮਨ ਦੀ ਇੱਛਾ ਕੀ ਹੈ ਕਿ ਖੇਤੀ ਚੋਂ ਵੱਡੀ ਪੱਧਰ ਤੇ ਲੋਕ ਕੱਢ ਕੇ ਸ਼ਹਿਰਾਂ 'ਚ ਵਾੜੇ ਜਾਣ, ਇੱਥੇ ਕਾਰਖਾਨਿਆਂ 'ਚ ਸਸਤੀ ਮਜ਼ਦੂਰੀ ਲਈ ਜਾਵੇ ਉਹਨਾਂ ਤੋਂ ਤੇ ਉਹਨਾਂ ਦਾ ਉਜਾੜਾ ਕੀਤਾ ਜਾਵੇ ਸ਼ਹਿਰਾਂ ਵੱਲ।
ਇੱਕ ਜੀ ਜਿਹੜਾ ਉੱਥੇ ਛੱਬੀ ਜਨਵਰੀ ਤੋਂ ਬਾਅਦ ਕੇਰਾਂ ਇਹ ਲੱਗਿਆ ਸੀਗਾ ਵੀ ਕਿਸਾਨ ਅੰਦੋਲਨ ਆ ਜਿਹੜਾ ਉਹ ਇੱਕ ਕਿਸਮ ਨਾਲ ਅ, ਥ- ਥੱਲੇ ਨੀਚੇ ਵੱਲ ਨੂੰ ਆ ਰਿਹਾ, ਤੇ ਦੁਬਾਰੇ ਵੱਡੀ ਚੜ੍ਹਤ ਨਾਲ ਜਿਵੇਂ ਦੁਬਾਰੇ ਅੰਦੋਲਨ ਉੱਭਰਿਆ, ਇਹ ਤੋਂ ਜਥੇਬੰਦੀਆਂ ਦੇ ਜਿਹੜੇ ਹੌਸਲੇ ਆ ਉਹ ਬੁਲੰਦ ਆ ਜੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਸਰਕਾਰ ਨੂੰ ਆਸ ਸੀ ਕਿ ਛੱਬੀ ਜਨਵਰੀ ਦੀ ਇਸ ਚਾਲ ਦੇ ਵਿੱਚ ਅਸੀਂ ਇਸ ਘੋਲ ਨੂੰ ਫੇਲ ਕਰ ਦਿਆਂਗੇ। ਮੋਦੀ ਮੁਸਕੜੀਏ ਹੱਸ ਕੇ ਕਹਿੰਦਾ ਸੀ ਵੀ ਕੋਈ ਨਹੀਂ, ਛੱਬੀ ਜਨਵਰੀ ਤੋਂ ਬਾਅਦ ਹੱਲ ਹੋ ਜੂ। ਪਰ ਇਹ ਦੇਸ਼ ਦੇ ਬਹਾਦਰ ਲੋਕਾਂ ਨੇ ਉਹਨੇ ਇਹ ਪਾੜਕ ਪਾ ਵੀ ਲਈ ਸੀ ਯੂਪੀ 'ਚ, ਹਰਿਆਣੇ 'ਚ, ਕਿ ਇਹ ਲੋਕ ਤਾਂ ਖਾਲਿਸਤਾਨ ਦੀ ਮੰਗ ਕਰਦੇ ਆ। ਪਰ ਜਦੋਂ ਸਾਡੀਆਂ ਜਥੇਬੰਦੀਆਂ ਨੇ ਦੂਜੇ ਦਿਨ ਹੀ ਅਨਾਉਂਸ ਕਰਤਾ ਕਿ ਇਹ ਗਲਤ ਹੈ, ਅਸੀਂ ਇਸ ਰਵਾਇਤ ਤੇ ਇਸ ਲੀਹ ਦੇ ਰਾਹ ਨਹੀਂ ਪੈਣਾ, ਤਾਂ ਉਹੀ ਲੋਕ ਦੁਬਾਰਾ ਪੰਚਾਇਤਾਂ ਇਕੱਠੀਆਂ ਕਰਕੇ, ਖਾਪ ਪੰਚਾਇਤਾਂ, ਬਾਕੀ ਯੂਪੀ ਦੇ ਵਿੱਚ ਵੱਡੀਆਂ ਪੰਚਾਇਤਾਂ, ਅਸੀਂ ਵੀ ਰੈਲੀ ਕੀਤੀ ਹੈ ਪੰਜਾਬ 'ਚ, ਵੱਡੀ ਰੈਲੀ ਕੀਤੀ ਹੈ, ਤੇ ਹੁਣ ਇਹ ਫੈਸਲਾ ਕਰ ਲਿਆ ਕਿ ਪੰਜਾਬ 'ਚ ਰੈਲੀ ਹੋਰ ਨਹੀਂ ਕਰਨੀ।
ਇੱਕ ਭਾਵੇਂ ਕਿ ਕਿਸਾਨ ਜਥੇਬੰਦੀਆਂ ਦਾ ਇਹ ਮੰਨਣਾਗਾ ਵੀ ਜਿਹੜਾ ਹੁਣ ਅੰਦੋਲਨ ਆ ਉਹ ਸਿਖਰਾਂ ਤੇ ਹੈ, ਉਹ ਛੱਬੀ ਜਨਵਰੀ ਦੀ ਜਿਹੜੀ ਘਟਨਾ ਹੋਈ ਹੈ ਉਹ 'ਚ ਜਥੇਬੰਦੀਆਂ ਦਾ ਸਪਸ਼ਟੀਕਰਨ ਹੈ ਵੀ ਉਹ ਉਸ ਘਟਨਾ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਜਿਹੜਾ ਅੰਦੋਲਨ ਹੈ ਸਿਰਫ ਕਿਸਾਨੀ ਅੰਦੋਲਨ ਹੈਗਾ। ਸੋ ਉਸ ਅੰਦੋਲਨ ਦੇ ਵਿੱਚ ਪ੍ਰਧਾਨ ਜੀ, ਜਿਹੜੇ ਜਿੰਨੇ ਵੀ ਮੁੰਡਿਆਂ ਤੇ ਪਰਚੇ ਹੋਏ ਆ, ਜਾਂ ਉਹ ਨੌਜਵਾਨਾਂ ਤੇ, ਬਜ਼ੁਰਗਾਂ ਤੇ ਜਾਂ ਕਿਸਾਨ ਆਗੂਆਂ ਤੇ, ਉਹਨਾਂ ਪਰਚਿਆਂ ਬਾਰੇ ਉਹਨਾਂ ਨੂੰ ਰੱਦ ਕਰਾਉਣ ਬਾਰੇ ਕੀ ਦਬਾਅ ਬਣਾ ਰਹੇ ਹੋ ਜਥੇਬੰਦੀਆਂ ਸਾਂਝੇ ਤੌਰ ਤੇ?
ਪਹਿਲੀ ਗੱਲ ਤਾਂ ਇਹ ਹੈ ਕਿ ਉਹ ਸਾਰੇ ਇਸ ਮਕਸਦ ਨਾਲ ਨਹੀਂ ਗਏ, ਕਿਉਂਕਿ ਸਰਕਾਰ ਦੀ ਇੱਕ ਚਾਲ ਸੀ, ਕੁਝ ਨੂੰ ਲਿਜਾਣਾ ਸੀ, ਬਾਕੀਆਂ ਨੂੰ ਪਤਾ ਹੀ ਨਹੀਂ ਸੀ ਵੀ ਰਸਤਾ ਇੱਧਰ ਹੈ ਜਾਂ ਨਹੀਂ ਹੈ। ਜਿਹੜੇ ਉਹ ਅਣਜਾਣੇ 'ਚ ਗਏ ਆ, ਉਹਨਾਂ ਦੀਆਂ ਜ਼ਮਾਨਤਾਂ ਕਰਾਉਣ ਲਈ ਅਸੀਂ ਵਕੀਲ ਹੈ ਜਿਹੜੇ ਉਹ ਫ੍ਰੀ ਲੱਗੇ ਹੋਏ ਆ, ਕਰਵਾ ਰਹੇ ਆ, ਤੇ ਜਿਨ੍ਹਾਂ ਨੇ ਜਾਣ ਬੁੱਝ ਕੇ ਚਾਲ ਨਾਲ ਇਹ ਕੀਤਾ, ਅਸੀਂ ਉਹਨਾਂ ਦੇ ਲਾਗੂ ਨਹੀਂ, ਤੇ ਉਹਨਾਂ ਉਹ ਆਪਣੀ ਹੋਣੀ ਆਪ ਭੁਗਤਣਗੇ। ਜਿਹੜੇ ਸਰਕਾਰ ਨਾਲ ਮਿਲ ਕੇ ਮੋਦੀ ਦੇ ਘਰ ਬੈਠ ਕੇ ਚਾਹਾਂ ਪੀਂਦੇ ਸੀ ਜਾਂ ਸ਼ਾਹ ਦੇ ਕੋਲੇ ਬੈਠ ਕੇ ਹੱਸ ਹੱਸ ਕੇ ਗੱਲਾਂ ਕਰਦੇ ਸੀ, ਸਕੀਮਾਂ ਬਣਾਉਂਦੇ ਸੀ, ਅਸੀਂ ਉਹਨਾਂ ਦੇ ਲਾਗੂ ਨਹੀਂ, ਉਹ ਆਪਣੀ ਹੋਣੀ ਭੁਗਤਣਗੇ। ਜਿੱਥੋਂ ਤੱਕ ਸਾਡੇ ਨੌਜਵਾਨਾਂ ਦੀ ਗੱਲ ਹੈ, ਜਿਹੜੇ ਅਣਭੋਲ ਅਣਜਾਣੇ 'ਚ ਉੱਥੇ ਚਲੇ ਗਏ, ਉਹਨਾਂ ਲਈ ਅਸੀਂ ਨਾਲ ਖੜ੍ਹੇ ਹਾਂ ਤੇ ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕਰਾਵਾਂਗੇ, ਤੇ ਵੱਡੀ ਪੱਧਰ ਤੇ ਸਾਡੇ ਜਿਹੜੇ ਵਕੀਲ ਹੈ ਉਹ ਫ੍ਰੀ ਆਫ ਕੋਸਟ ਕੇਸ ਲੜ ਰਹੇ ਆ।
ਇੱਕ ਪ੍ਰਧਾਨ ਜੀ ਇਹ ਦੱਸੋ ਵੀ ਜਦੋਂ ਵੀ ਹੁਣ ਅੱਗੇ ਗੱਲ, ਫਿਲਹਾਲ ਜਿਹੜੀ ਗੱਲ ਆ ਗਈ, ਟੇਬਲ ਟਾਕ ਚੱਲ ਰਹੀ ਸੀ ਕਿਸਾਨਾਂ ਦੀ ਤੇ ਕੇਂਦਰ ਸਰਕਾਰ ਦੀ, ਉਹ ਫਿਲਹਾਲ ਰੁਕੀ ਵੀ ਹੈ। ਹੁਣ ਜਦੋਂ ਵੀ ਕੋਈ ਅੱਗੇ ਗੱਲ ਕੇਂਦਰ ਸਰਕਾਰ ਵੱਲੋਂ ਕੀਤੀ ਜਾਂਦੀ ਆ ਕਿਸਾਨਾਂ ਨਾਲ, ਕਿਸਾਨਾਂ ਨੂੰ ਸੱਦਿਆ ਜਾਂਦਾ ਹੈਗਾ, ਕੀ ਉਦੋਂ ਜਿਹੜਾ ਇਹ ਤਿੰਨੇ ਬਿੱਲ ਰੱਦ ਕਰਨ ਵਾਲਾ ਮਸਲਾ ਸਭ ਤੋਂ ਪਹਿਲਾਂ ਇਹੀ ਰੱਖਿਆ ਜਾਊਗਾ, ਜਾਂ ਉਹਦੇ ਨਾਲ ਜਿੰਨੇ ਵੀ ਕਿਸਾਨ ਗ੍ਰਿਫਤਾਰ ਹੋਏ ਆ ਤੇ ਜਥੇਬੰਦੀਆਂ ਤੋਂ ਇਹ ਮੰਗ ਕੀਤੀ ਜਾਊਗੀ ਵੀ ਪਹਿਲਾਂ ਜਿਹੜੇ ਇਹ ਕਿਸਾਨ ਆਗੂਆਂ ਤੇ ਜਾਂ ਉਹਨਾਂ ਨੌਜਵਾਨਾਂ ਤੇ ਦੇਸ਼ ਧਰੋਹ ਦੇ ਜਾਂ ਵੱਖ-ਵੱਖ ਧਾਰਾਵਾਂ ਤਹਿਤ ਪਰਚੇ ਦਰਜ ਕੀਤੇ ਆ, ਸੰਗੀਨ ਧਾਰਾਵਾਂ ਤਹਿਤ, ਵੀ ਉਹ ਪਰਚੇ ਆ ਜਿਹੜੇ ਰੱਦ ਕੀਤੇ ਜਾਣ, ਫੇਰ ਗੱਲਬਾਤ ਕਰਾਂਗੇ, ਜਾਂ ਦੋਨੇ ਗੱਲਾਂ ਸਾਂਝੇ ਤੌਰ ਤੇ ਤੁਸੀਂ ਸਰਕਾਰ ਨਾਲ ਕਰੋਗੇ ਜਦੋਂ ਵੀ ਟੇਬਲ ਟਾਕ ਸਰਕਾਰ ਨਾਲ ਦੁਬਾਰੇ ਖੁੱਲੂਗੀ?
ਇਹ ਜਿੱਥੋਂ ਤੱਕ ਇਸ ਮਸਲੇ ਦੀ ਗੱਲ ਹੈ, ਇਹ ਬਰਨਾਲਾ ਜ਼ਿਲ੍ਹੇ ਦਾ ਨਹੀਂ, ਸਾਡੇ ਸੂਬੇ ਦਾ ਮਸਲਾ ਹੈ, ਪੂਰੇ ਦੇਸ਼ ਦਾ ਮਸਲਾ ਹੈ। ਪੂਰੇ ਦੇਸ਼ ਦੀ ਟੀਮ ਜਿਹੜੀ ਪੌਣੇ ਪੰਜ ਸੌ ਜਥੇਬੰਦੀਆਂ ਦੀ ਗਿਆਰਾਂ ਮੈਂਬਰੀ ਟੀਮ ਹੈ, ਪਲੱਸ ਸਾਡੀ ਜਿਹੜੀ ਪੰਜਾਬ ਦੀ ਟੀਮ ਹੈ ਤੀਹ ਕਿਸਾਨ ਜਥੇਬੰਦੀਆਂ ਦੀ, ਉਹ ਸਾਂਝੇ ਤੌਰ ਤੇ ਜੋ ਵੀ ਫੈਸਲਾ ਲਊਗੀ ਅਸੀਂ ਉਹਦੇ ਨਾਲ ਖੜਾਂਗੇ ਤੇ ਸਾਨੂੰ ਪੂਰਨ ਆਸ ਹੈ ਕਿ ਉਹ ਬਕਾਇਦਾ ਦੋਨੇ ਕੰਮ ਕਰਵਾਊਗੀ, ਬਿੱਲਾਂ ਨੂੰ ਰੱਦ ਕਰਵਾਉਣ ਲਈ ਨੰਬਰ ਇੱਕ ਤੇ ਖੜੂਗੀ। ਬਾਕੀ ਜਿਹੋ ਜਿਹੇ ਵੀ ਮਸਲੇ ਆਉਣਗੇ, ਭਾਵੇਂ ਨੌਜਵਾਨਾਂ ਵਾਲਾ, ਭਾਵੇਂ ਉੱਥੇ ਦੋ ਬਿਜਲੀ ਬਿੱਲ ਦੋ ਹਜ਼ਾਰ ਵੀਹ ਦਾ ਮਸਲਾ ਹੈ, ਜਾਂ ਇਹ ਮੰਨੋ ਕਿ ਸਰਕਾਰ ਨੇ ਇੱਕ ਐਡਾ ਵੱਡਾ ਆਪਣੇ ਹਿਸਾਬ ਨਾਲ ਬੰਬ ਸਿੱਟਿਆ, ਅੱਗ ਅਸੀਂ ਫੇਰ ਵੀ ਲਾਈ ਹੈ ਕਿ ਇੱਕ ਕਰੋੜ ਜੁਰਮਾਨਾ, ਪੰਜ ਸਾਲ ਲਈ ਕੈਦ। ਮੈਂ ਪੁੱਛਣਾ ਚਾਹੁੰਦਾ ਮੋਦੀ ਨੂੰ, ਤੂੰ ਕਿਹਨੂੰ ਕੀਤੀ ਹੈ? ਉਹ ਤੋਂ ਬਾਅਦ ਅਸੀਂ ਅੱਗ ਵੀ ਲਾਈ ਹੈ। ਜੇ ਤੁਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਚਾਹੁੰਦੇ ਹੋ ਤਾਂ ਕਿਸਾਨ ਨੂੰ ਉਹਦਾ ਮੁਆਵਜ਼ਾ ਦਿਓ, ਉਹ ਉਹਨੂੰ ਸਾਂਭਣ ਜੋਗਾ ਬਣੇ, ਨਹੀਂ ਤਾਂ ਜਿਹੜਾ ਫੈਸਲਾ ਸਾਡੀਆਂ ਉਹ ਜਥੇਬੰਦੀਆਂ ਕਰਨਗੀਆਂ ਭਵਿੱਖ ਦੇ ਵਿੱਚ ਅਸੀਂ ਉਹਨੂੰ ਲਾਗੂ ਕਰਾਂਗੇ। ਉਹ
ਇੱਕ ਪ੍ਰਧਾਨ ਜੀ, ਸਾਨੂੰ ਇਹ ਦੱਸੋ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਸਮੇਂ ਤੇ ਕਿਹਾ ਜਾਂਦਾ ਵੀ ਕਿਸਾਨ ਜਥੇਬੰਦੀਆਂ ਨੂੰ ਵੱਡੇ ਪੱਧਰ ਤੇ ਜਿਹੜਾ ਵਿਦੇਸ਼ੀ ਫੰਡ ਆ ਰਿਹਾ, ਹਾਲਾਂਕਿ ਕਿਸਾਨਾਂ ਵੱਲੋਂ ਇਹ ਹੈਗਾ ਵੀ ਉਹ ਫੰਡ ਸਾਡੇ ਬੱਚੇ ਜਿਹੜੇ ਆਪਦੇ ਵਿਦੇਸ਼ਾਂ 'ਚ ਗਏ ਆ ਉਹਦੀ ਕਿਰਤ 'ਚੋਂ ਘੱਲ ਰਹੇ ਆ, ਪਰ ਜਥੇਬੰਦੀਆਂ ਤੇ ਜਿਹੜੀ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ, ਇਹਦਾ ਜਵਾਬ ਤੁਸੀਂ ਕੇਂਦਰ ਸਰਕਾਰ ਨੂੰ ਕੀ ਦਿੰਦੇ ਹੋ?
ਬਿਲਕੁਲ ਸਹੀ ਹੈ। ਮੇਰੇ ਦੋਨੋਂ ਬੇਟੇ ਆਸਟ੍ਰੇਲੀਆ, ਉਹਨਾਂ ਨੇ ਦੋ ਸੌ ਦੋ ਦੋ ਸੌ ਡਾਲਰ ਭੇਜਿਆ, ਤਾਂ ਕੀ ਅਸੀਂ ਇਹ ਕਹੀਏ ਕਿ ਸਾਨੂੰ ਉਹ ਵਿਦੇਸ਼ਾਂ ਤੋਂ ਫੰਡ ਆ ਰਿਹਾ? ਜ਼ਮੀਨ ਉਹਨਾਂ ਦੀ ਵੀ ਹੈ, ਇਸ ਜ਼ਮੀਨ ਦੇ ਮਾਲਕ ਉਹ ਵੀ ਨੇ। ਜੇ ਉਹ ਇਸ ਜ਼ਮੀਨ ਦੇ ਮਾਲਕ ਨੇ ਤਾਂ ਇਸ ਘੋਲ 'ਚ ਹਿੱਸਾ ਵੀ ਪਾਉਣਗੇ। ਕਦੇ ਨਹੀਂ ਹੋਣਾ ਕਿ ਸਾਡੇ ਸਾਡੇ ਬੱਚੇ ਇੰਨੇ ਅਣਮੋਹਰੇ ਹੋ ਜਾਣ ਕਿ ਚੱਲ ਰਹੇ ਘੋਲ ਤੋਂ ਉਹਦੇ ਮਾਂ-ਬਾਪ ਤੋਂ ਪਾਸੇ ਹੋਣ, ਕਦੇ ਨਹੀਂ ਹੋਣਗੇ। ਉਹ ਸਾਡੇ ਨਾਲ ਹੀ ਖੜਨਗੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ, ਹੁਣ ਵੀ ਖੜੇ ਆ। ਜੇ ਉਹਨਾਂ ਨੂੰ ਲੱਗਦਾ ਕਿ ਫੰਡ ਵਿਦੇਸ਼ਾਂ ਤੋਂ ਆਉਂਦਾ, ਇਹ ਵਿਦੇਸ਼ਾਂ ਤੋਂ ਨਹੀਂ ਆਉਂਦਾ, ਸਾਡੇ ਧੀਆਂ ਪੁੱਤਾਂ ਦਾ ਫੰਡ ਹੈ, ਉਹਨਾਂ ਦਾ ਹੱਕ ਵੀ ਬਣਦਾ, ਉਹ ਦੇ ਵੀ ਰਹੇ ਆ ਤੇ ਅਸੀਂ ਲੋਕਾਂ ਤੋਂ ਫੰਡ ਲੈ ਵੀ ਰਹੇ ਆ। ਆਹ ਬੈਠੇ ਆ ਰੇਲਾਂ ਰੋਕੀ, ਕੱਲ੍ਹ ਨੂੰ ਅਸੀਂ ਫੇਰ ਇੱਥੇ ਏਡੀ ਵੱਡੀ ਗਿਣਤੀ ਧਰਨਾ ਦੇਣਾ, ਇੱਥੇ ਧੁੱਪ ਵੀ ਆਉਣੀ ਹੈ, ਇੱਥੇ ਗਰਮੀ ਵੀ ਆਉਣੀ ਹੈ, ਤੇ ਅਸੀਂ ਉਹਦੇ ਵਾਸਤੇ ਪ੍ਰਬੰਧ ਵੀ ਕਰਨਾ। ਲੱਖਾਂ ਰੁਪਏ ਦੇ ਨਾਲ ਅਸੀਂ ਜਿਹੜਾ ਉਹਦਾ ਸ਼ਮਿਆਨਾ ਲੈਣਾ, ਉਹ ਸਾਡੇ ਧੀਆਂ ਪੁੱਤ ਹੀ ਦੇਣਗੇ ਸਾਨੂੰ। ਸਾਡੀ ਜੇਬ 'ਚ ਇੰਨੇ ਪੈਸੇ ਨਹੀਂ। ਜੇ ਕਿਸਾਨ ਕੋਲ ਇੰਨੇ ਪੈਸੇ ਹੋਣ, ਜੇ ਇੰਨਾ ਅਮੀਰ ਹੋਵੇ ਤਾਂ ਉਹਨੂੰ ਆਹ ਘੋਲ ਲੜਨ ਦੀ ਲੋੜ ਨਹੀਂ। ਜਿਹੜੀ ਸਰਕਾਰ ਅੱਜ ਸਾਡਾ ਸਾਰਾ ਕੁਝ ਵੇਚਣ ਨੂੰ ਫਿਰਦੀ ਹੈ, ਦੇਸ਼ ਵੇਚਣ ਨੂੰ ਫਿਰਦੀ ਹੈ ਪੂਰਾ, ਰੇਲਾਂ ਵੇਚਤੀਆਂ, ਹਰ ਉਹ ਚੀਜ਼ ਜਿਹੜੀ ਪ੍ਰੋਫਿਟ ਦੀ ਹੈ। ਰੇਲਵੇ ਅੱਜ ਤੱਕ ਸਦਾ ਹੀ ਪ੍ਰੋਫਿਟ 'ਚ ਰਿਹਾ। ਜੇ ਪ੍ਰੋਫਿਟ ਦੀ ਚੀਜ਼ ਵੀ ਸਰਕਾਰ ਨੇ ਵੇਚਤੀ ਤਾਂ ਮਾੜਾ ਕੁਝ ਨਹੀਂ। ਜ਼ਮੀਨ ਸਾਨੂੰ ਰੋਟੀ ਦਿੰਦੀ ਹੈ, ਸਾਡੇ ਗਰੀਬ ਗੁਰਬੇ ਨੂੰ ਬਿਆਸੀ ਕਰੋੜ ਨੂੰ ਸਬਸਿਡੀ ਤੇ ਤਾਂ ਅਨਾਜ ਮਿਲਦਾ, ਅਸੀਂ ਉਹ ਪੈਦਾ ਕਰਦੇ ਹਾਂ। ਜੇ ਇਹ ਅਡਾਨੀ ਅੰਬਾਨੀ ਜਾਂ ਹੋਰ ਕੰਪਨੀਆਂ ਕੋਲ ਚਲਿਆ ਗਿਆ, ਕੀ ਤੁਸੀਂ ਸੋਚਦੇ ਹੋ ਕਿ ਉਹ ਵੀਹ ਰੁਪਏ ਵਾਲੀ ਚੀਜ਼ ਲੈ ਕੇ ਤਿੰਨ ਰੁਪਏ ਨੂੰ ਦੇ ਦੇਣਗੇ? ਇਹ ਸਰਕਾਰ ਦਾ ਹੀ ਫਰਜ਼ ਹੁੰਦਾ ਆਪਦੇ ਪਰਜਾ ਨੂੰ ਬਚਾਉਣਾ ਤੇ ਪਰਜਾ ਨੂੰ ਠੀਕ ਰੱਖਣਾ।
ਉਹ ਉਹਨਾਂ ਦੀ ਤੰਦਰੁਸਤੀ ਕਾਇਮ ਰੱਖਣਾ, ਉਹਦੇ ਵਾਸਤੇ ਹਸਪਤਾਲ ਬਣਾਉਣਾ। ਅੱਜ ਮੋਦੀ ਸਾਰਾ ਕੁਝ ਵੇਚਣ ਜਾ ਰਿਹਾ ਹੈ। ਸਾਡੇ ਸਕੂਲਾਂ ਦੇ ਵਿੱਚ ਜੇ ਸਾਇੰਸ ਮਾਸਟਰ ਹੈ ਨਹੀਂ ਜਾਂ ਕਿਸੇ ਸਕੂਲ 'ਚ ਅੰਗਰੇਜ਼ੀ ਦਾ ਅਧਿਆਪਕ ਹੈ ਨਹੀਂ, ਉਹ ਸਕੂਲ ਦੇ ਬੱਚੇ ਨਹੀਂ ਚੱਲ ਸਕਦੇ। ਤੇ ਜਾਣਬੁੱਝ ਕੇ ਪ੍ਰਾਈਵੇਟ ਪ੍ਰਾਈਵੇਟ ਸਕੂਲਾਂ ਨੂੰ, ਪ੍ਰਾਈਵੇਟਾਈਜੇਸ਼ਨ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਉਹਨਾਂ ਸਕੂਲਾਂ ਨੂੰ ਬੰਦ ਕਰਨ ਵੱਲ ਨੂੰ ਜਾਇਆ ਜਾ ਰਿਹਾ ਹੈ। ਤੇ ਜੇ ਮੋਦੀ ਨੇ ਇਹੀ ਕੰਮ ਕਰਨਾ ਤਾਂ ਆਉਣ ਵਾਲੇ ਸਮੇਂ 'ਚ ਲੋਕ ਕਹਿਣਗੇ ਕਿ ਸਰਕਾਰ ਵੀ ਠੇਕੇ ਤੇ ਦੇ ਦਿਓ, ਫਿਰ ਅਸੀਂ ਲੈ ਲਾਂਗੇ ਸਰਕਾਰ, ਫਿਰ ਅਸੀਂ ਚਲਾਵਾਂਗੇ, ਉਵੇਂ ਹੀ ਚਲਾਵਾਂਗੇ ਜਿਵੇਂ ਲੋਕਾਂ ਦੀ ਮਰਜ਼ੀ ਹੋਊਗੀ। ਸੋ ਬੇਨਤੀ ਹੈ ਕਿ ਜਦ ਤੱਕ ਸਾਡਾ ਇਹ ਘੋਲ ਅੰਤਮ ਜਿੱਤ ਤੱਕ ਨਹੀਂ ਪਹੁੰਚ ਜਾਂਦਾ, ਅਸੀਂ ਜਿਉਣ ਮਰਨ ਦੀ ਲੜਾਈ ਲੜਦੇ ਰਹਾਂਗੇ। ਦੋ ਸੌ ਤੀਹ ਕੁਰਬਾਨੀਆਂ ਤੋਂ ਉੱਪਰ ਹੋ ਗਈਆਂ, ਅੱਜ ਹੋਰ ਵਧਣਗੀਆਂ। ਅੱਗੇ ਨੂੰ ਅਸੀਂ ਵੀ ਕੁਰਬਾਨੀ ਦੇਣ ਲਈ ਤਿਆਰ ਹਾਂ, ਜਿੰਨੀ ਮਰਜ਼ੀ ਕੁਰਬਾਨੀ ਹੋ ਜੇ, ਅਸੀਂ ਆਪਣੇ ਭਵਿੱਖ ਨੂੰ ਰੋਲਾਂਗੇ ਨਹੀਂ ਤੇ ਸਰਕਾਰ ਨੂੰ ਇਸ ਰਾਹ ਨਹੀਂ ਪੈਣ ਦੇਵਾਂਗੇ ਕਿ ਸਾਡੀ ਜ਼ਮੀਨ ਵੇਚੇ, ਸਾਡਾ ਸੱਭਿਆਚਾਰ ਵੇਚੇ, ਸਾਡੀ ਜ਼ਮੀਰ ਵੇਚਣ ਜਾ ਰਹੀ ਹੈ ਸਰਕਾਰ। ਸਭ ਤੋਂ ਵੱਡੀ ਗੱਲ ਹੈ, ਅਸੀਂ ਆਪਣੀ ਜ਼ਮੀਰ ਨਹੀਂ ਵੇਚਣੀ, ਲੜਾਂਗੇ, ਮਰਾਂਗੇ, ਜਿੱਤਾਂਗੇ।
ਸੋ ਜਿੱਥੇ ਕਿਸਾਨਾਂ ਨੇ ਸਰਕਾਰ ਤੇ ਤਿੱਖੇ ਸਵਾਲ ਕੀਤੇ ਆ, ਫੰਡ ਬਾਰੇ ਜਿਹੜਾ ਸਪਸ਼ਟੀਕਰਨ ਦਿੱਤਾ ਵੀ ਉਹ ਸਾਡੇ ਬੱਚਿਆਂ ਵੱਲੋਂ ਲਗਾਤਾਰ ਬਾਹਰੋਂ ਭੇਜਿਆ ਜਾ ਰਿਹਾ, ਨਾ ਕਿ ਕਿਸੇ ਗਲਤ ਅਨਸਰ ਤੋਂ ਆ ਰਿਹਾ। ਨਾਲ ਹੀ ਸਰਕਾਰ ਤੇ ਇੱਕ ਵੱਡੇ ਸਵਾਲ ਖੜੇ ਕੀਤੇ ਆ ਵੀ ਜਿਹੜੇ ਹਿਸਾਬ ਨਾਲ ਜਿਹੜੇ ਵਿੱਦਿਅਕ ਅਦਾਰੇ ਆ, ਸਿਹਤ ਸੇਵਾਵਾਂ ਨਾਲ ਸੰਬੰਧਿਤ ਅਦਾਰੇ ਆ, ਉਹਨਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਏਅਰਪੋਰਟਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਵੱਡੇ ਵੱਡੇ ਅਦਾਰੇ ਆ ਜਿਹੜੇ ਉਹਨਾਂ ਨਿੱਜੀਕਰਨ ਕੀਤਾ ਜਾ ਰਿਹਾ।
ਕੁੜੀ ਨੂੰ ਬੁਲਾਇਓ, ਆ ਕੁੜੀਆਂ ਨੂੰ ਦੋਨਾਂ ਨੂੰ ਦੋਨਾਂ ਨੂੰ ਬੁਲਾਓ, ਦੋਨਾਂ ਨੂੰ ਬੁਲਾ ਲਓ।
ਸੋ ਇਸੇ ਇਸੇ ਡਰ ਤੋਂ ਸੰਭਲਦੇ ਹੋਏ ਕਿਸਾਨਾਂ ਵੱਲੋਂ ਜਿਹੜਾ ਇਹ ਅੰਦੋਲਨ ਹੈ ਜਿੱਤ ਤੱਕ ਲੜਨ ਦਾ ਜਿਹੜਾ ਹੈਗਾ ਉਹ ਕੇਂਦਰ ਨੂੰ ਸੁਨੇਹਾ ਦਿੱਤਾ ਗਿਆ ਹੈਗਾ। ਆਓ ਤੁਹਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਇੱਕ ਹੋਰ ਆਗੂ, ਉਹਨਾਂ ਦੀ ਗੱਲਬਾਤ ਕਰਾਉਣੇ ਆਂਗੇ ਤੇ ਉਹਨਾਂ ਤੋਂ ਪੁੱਛਦੇ ਆਂ ਵੀ ਇਹ ਜਿਹੜਾ ਮੋਰਚਾ ਹੈਗਾ ਕਿਹੜੇ ਤਰੀਕੇ ਨਾਲ ਤੁਸੀਂ ਚਲਾ ਰਹੇ ਹੋ ਤੇ ਕਿੰਨਾ ਚਿਰ ਹੋਰ ਇਹ ਚੱਲਣਾਗਾ ਜਾਂ ਜਿੱਤ ਤੱਕ ਇਹ ਜਾਰੀ ਰਹੂਗਾ।
ਇਹ ਇਦੋਂ ਇਦੋਂ ਬੀਬੀਆਂ ਵਾਲਾ ਖੜੀਆਂ ਨੇ।
ਵੀਰ ਜੀ, ਕੀ ਨਾਂ ਹੈਗਾ ਜੀ ਆਪਣਾ?
ਮੇਰਾ ਨਾਮ ਪਰਮਿੰਦਰ ਸਿੰਘ ਹੰਡਿਆਇਆ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਮੈਂ ਬਲਾਕ ਪ੍ਰੈਜ਼ੀਡੈਂਟ ਹਾਂ ਜੀ। ਜਿਹੜਾ ਅੱਜ ਇਹ ਅੰਦੋਲਨ ਵਿੱਢਿਆ ਗਿਆ ਹੈਗਾ, ਇਹ ਉਸੇ ਦੇ ਮੱਦੇਨਜ਼ਰ ਵਿੱਢਿਆ ਗਿਆ ਜਿਹੜੇ ਜਿਨ੍ਹਾਂ ਨੂੰ ਬਾਰ-ਬਾਰ ਐਗਰੀਕਲਚਰ ਮਿਨਿਸਟਰ ਸੰਸਦ ਦੇ ਵਿੱਚ ਹੱਸ-ਹੱਸ ਕੇ ਕਹਿ ਰਿਹਾ ਹੈਗਾ ਵੀ ਇਹ ਕਾਲੇ ਨਹੀਂ। ਅਸੀਂ ਉਹਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਗੋਰੇ ਨੇ ਜਾਂ ਇਹ ਲਾਲ ਨੇ ਜਾਂ ਹਰੇ ਨੇਗੇ। ਕਿਸਾਨ ਨੂੰ ਇਹ ਬੇਵਕੂਫ ਸਮਝਦੇ ਨੇ ਵੀ ਕਿਸਾਨ ਅਨਪੜ੍ਹ ਹੈ। I am also B S c agriculture from P H U Ludhiana. ਸੋ ਜਿਹੜਾ ਇੱਥੋਂ ਦਾ ਸਾਡਾ ਐਗਰੀਕਲਚਰ ਮਿਨਿਸਟਰ ਤੋਮਰ ਹੈ, ਅਗਰ ਉਹਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹਾਂ ਵੀ ਐਗਰੀਕਲਚਰ ਦੀ ਪਰਿਭਾਸ਼ਾ ਕੀ ਹੈ, ਉਹ ਦੱਸ ਨਹੀਂ ਸਕਦਾ। ਤੇ ਜਿਹੜੀਆਂ ਇਹਨਾਂ ਦੀਆਂ ਡਿਗਰੀਆਂ ਨੇ ਉਹੀ ਧੋਖੇ 'ਚ ਪਾਈ ਫਿਰਦੇ ਨੇ, ਦੇਸ਼ ਨੂੰ ਗੁੰਮਰਾਹ ਕਰੀ ਫਿਰਦੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਦੋਂ ਕਲੌਜ਼ ਵਾਈਜ਼ ਉਹਦੇ ਵਿੱਚੋਂ ਦਸ ਊਣਤਾਈਆਂ ਨਿਕਲ ਆਈਆਂ ਤਾਂ ਉਹ ਕਾਨੂੰਨਾਂ ਨੂੰ ਅਸੀਂ ਕਾਲਾ ਕਹਾਂਗੇ। ਕਾਲਾ ਕਿਸ ਲਈ ਕਹਿ ਰਹੇ ਹਾਂ? ਜਦੋਂ ਬੇਈਮਾਨੀ ਕੀਤੀ ਜਾਂਦੀ ਹੈ, ਬੇਈਮਾਨੀ ਨਾਲ ਉਹ ਬਣਾਏ ਜਾਂਦੇ ਨੇ ਜਿਹੜੇ ਲੋਕਾਂ ਦੀ ਭਲਾਈ ਲਈ ਨਹੀਂ ਹੁੰਦੇ, ਲੋਕਾਂ ਨੂੰ ਲੁੱਟਣ ਲਈ ਨਹੀਂ ਹੁੰਦੇ, ਲੋਕਾਂ ਨੂੰ ਖੱਜਲ ਖੁਆਰ ਕਰਨ ਲਈ ਹੁੰਦੇ ਨੇ, ਤੇ ਉਹਨਾਂ ਦੇ ਰਾਹੀਂ ਪੈਸਾ ਆਪਣੀਆਂ ਜੇਬਾਂ ਦੇ ਵਿੱਚ ਪਾਉਣ ਲਈ ਜਾਂ ਉਹਨਾਂ ਥੋੜ੍ਹੇ ਜਿਹੇ ਕਾਰਪੋਰੇਟ ਘਰਾਣਿਆਂ ਨੂੰ ਦੇ ਦੇਣ ਲਈ ਜਦੋਂ ਉਹ ਚੀਜ਼ਾਂ ਬਣਦੀਆਂ ਨੇ, ਉਸ ਨੂੰ ਕਾਲਾ ਹੀ ਕਿਹਾ ਜਾਊਗਾ, ਨਾ ਕਿ ਉਹਨੂੰ ਚਿੱਟਾ ਕਿਹਾ ਜਾਊਗਾ। ਜਿਹੜਾ ਅੰਦੋਲਨ ਇਹ ਚੱਲ ਰਿਹਾ, ਇਹ ਮੋਦੀ ਸਰਕਾਰ ਨੂੰ ਝਟਕਾ ਦੇਣ ਲਈ ਵੀ ਕਿਤੇ ਜਿਸ ਤਰ੍ਹਾਂ ਇਹ ਕਹਿ ਰਹੇ ਨੇ, ਬਾਰ-ਬਾਰ ਗੋਦੀ ਮੀਡੀਆ ਦੇ ਉੱਤੇ ਚਲਾ ਰਹੇ ਨੇਗੇ ਵੀ ਜਿਹੜਾ ਟੀਕਰੀ ਬਾਰਡਰ ਜਾਂ ਹੋਰ ਬਾਰਡਰ ਨੇਗੇ, ਉੱਥੇ ਛੱਬੀ ਤਰੀਕ ਤੋਂ ਬਾਅਦ ਜਿਹੜਾ ਹੈਗਾ ਗਾ ਉਹ ਜਿਹੜਾ ਉੱਥੇ ਇਕੱਠ ਘਟ ਗਿਆ। ਉਹ ਗੋਦੀ ਮੀਡੀਆ ਰਾਹੀਂ ਕੱਲ੍ਹ ਹੀ ਦੋ ਬੰਦੇ ਉੱਥੇ ਫੜੇ ਨੇਗੇ, ਜਿਹੜੇ ਪੁਲਿਸ ਦੇ ਹਵਾਲੇ ਕਰ ਦਿੱਤੇ ਨੇ ਗੋਦੀ ਮੀਡੀਆ ਦੇ। ਉਹਨਾਂ ਨੇ ਕੀ ਕੀਤਾ ਸੀ? ਚੈਟ ਕਰ ਰਹੇ ਸੀ, ਲੰਗਰ ਦੇ ਵਿੱਚੋਂ ਦੇਖ ਰਹੇ ਸੀ ਵੀ ਲੰਗਰ ਤਾਂ ਭਰਿਆ ਹੋਇਆਗਾ, ਜਿੱਥੇ ਕਿਤੇ ਨਫਰੀ ਨਹੀਂ ਹੈਗੀ ਉਹਨੂੰ ਮੀਡੀਆ ਦੇ ਥਰੂ ਟੈਲੀਵਿਜ਼ਨ ਰਾਹੀਂ ਪੇਸ਼ ਕਰੋ। ਸੋ ਜਿਹੜੀ ਹੈਗੀ ਹੈਗੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਕਰਤੂਤਾਂ ਨੇਗੇ, ਉਹਨਾਂ ਨੂੰ ਝਟਕਾਉਣ ਦੇ ਲਈ ਆ ਅਸੀਂ ਬਾਰ-ਬਾਰ, ਮਤਲਬ ਵੀ ਦੂਸਰੀ ਵਾਰ ਅਠਾਰਾਂ ਤਰੀਕ ਦਾ ਅਸੀਂ ਰੇਲ ਰੋਕੋ ਅੰਦੋਲਨ ਦਿੱਤਾ ਹੈਗਾ। ਅਗਰ ਇੱਥੇ ਵੀ ਬਾਜ ਨਾ ਆਏ ਤਾਂ ਇਸ ਅੰਦੋਲਨ ਨੂੰ ਅਸੀਂ ਹੋਰ ਤਿੱਖਾ ਕਰ ਦਿਆਂਗੇ।
ਇਹ ਕੀ ਇਹ ਸਮਝਿਆ ਜਾ ਸਕਦਾ ਪ੍ਰਧਾਨ ਜੀ ਵੀ ਜਿਹੜਾ ਅੱਜ ਤੁਸੀਂ ਰੇਲਾਂ ਰੋਕਣ ਦਾ ਪ੍ਰੋਗਰਾਮ ਦਿੱਤਾਗਾ, ਕੀ ਅੱਗੇ ਇਹਨੂੰ ਲੰਮੇ ਸਮੇਂ ਤੱਕ ਇਹਨੂੰ ਵੀ ਰੈਗੂਲਰ ਜਾਰੀ ਕੀਤਾ ਜਾ ਸਕਦਾ ਜਾਂ ਸਿਰਫ ਇਹ ਇੱਕ ਕੇਂਦਰ ਸਰਕਾਰ ਨੂੰ ਚੇਤਾਵਨੀ ਦੇ ਰੂਪ 'ਚ? ਇਹ ਸਾਨੂੰ ਇੱਕ ਇਹ ਦੱਸੋ ਵੀ ਇਹ 'ਚ ਕਿੰਨੀਆਂ ਜਥੇਬੰਦੀਆਂ ਸ਼ਾਮਲ ਹੈ, ਸਾਰੀਆਂ ਜਥੇਬੰਦੀਆਂ ਕੀ ਸਹਿਮਤ ਹੈ ਜਾਂ ਪੈਰਲਲ ਇਹਦੇ ਪੈਰਲਲ ਕੋਈ ਜਿਹੜੀ ਹੋਰ ਜਥੇਬੰਦੀ ਹੈ ਉਹ ਤੁਹਾਡੇ ਪ੍ਰੋਗਰਾਮ ਨਾਲ ਹੀ ਦੇ ਰਹੀ ਹੈ, ਜਾਂ ਸਾਰੀਆਂ ਜਥੇਬੰਦੀਆਂ ਦੀ ਜਿਹੜੀ ਪਲੈਨਿੰਗ ਕੀ ਹੈ?
ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਤੀਹ ਇਕੱਤੀ ਕਿਸਾਨ ਜਥੇਬੰਦੀਆਂ ਨੇ, ਸਾਂਝਾ ਫਰੰਟ ਚੱਲ ਰਿਹਾ ਹੈਗਾ, ਇਹ ਉਸ ਵੱਲੋਂ ਦਿੱਤਾ ਗਿਆ ਹੈਗਾ। ਦੂਸਰੀਆਂ ਜਥੇਬੰਦੀਆਂ ਦੇਣ ਨਾ ਦੇਣ ਇਹ ਉਹਨਾਂ ਦੀ ਮਰਜ਼ੀ ਹੈਗੀ। ਜਿਹੜਾ ਹੈਗਾ ਗਾ ਸਾਡਾ ਮਤਲਬ ਵੀ ਦਿੱਲੀ ਲੈਵਲ ਤੇ, ਦੇਸ਼ ਲੈਵਲ ਤੇ, ਰਾਜਧਾਨੀ ਲੈਵਲ ਤੇ, ਉੱਥੇ ਪੌਣੇ ਪੰਜ ਸੌ ਦੇ ਕਰੀਬ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਗਾ। ਉਹਨੂੰ ਅਸੀਂ ਸਿਰੇ ਚਾੜ੍ਹ ਰਹੇ ਹੈਗੇ। ਜਿਉਂ-ਜਿਉਂ ਉੱਥੋਂ ਫੈਸਲਾ, ਜੋ ਵੀ ਫੈਸਲਾ ਆਊ ਜਿਸ ਤਰ੍ਹਾਂ ਦਾ, ਚਾਹੇ ਉਹ ਮਰਨ ਲਈ ਹੋਵੇ, ਧੌਣ ਤਲੀ ਤੇ ਰੱਖਣ ਲਈ ਹੋਵੇ, ਅਸੀਂ ਉਹ 'ਤੇ ਫੁੱਲ ਚੜ੍ਹਾਵਾਂਗੇ ਤੇ ਚੜ੍ਹਾਉਂਦੇ ਰਹਾਂਗੇ, ਅੱਜ ਵੀ ਚੜ੍ਹਾ ਰਹੇ ਹੈਗੇ। ਜਿਹੜੀ ਗੱਲ ਹੈਗੀ ਹੈਗੀ ਇਹਨਾਂ ਦੇ ਵੀ ਅੱਗੇ ਲੰਬਾ ਜਾਊ ਜਾਂ ਪਹਿਲਾਂ ਮੁੱਕ ਜੂਗਾ, ਇਹ ਇਹਨਾਂ ਦੀਆਂ ਮਤਲਬ ਵੀ ਕੀ ਨੇ, ਮਤਲਬ ਵੀ ਇਸ ਚੀਜ਼ ਨੂੰ ਇਹ ਗਾਹਾਂ ਦੀ ਗਾਹਾਂ ਪਾਉਣਾ ਚਾਹੁੰਦੇ ਨੇਗੇ। ਮੈਂ ਕਹਿਣਾ ਚਾਹੁੰਦਾ ਗਾ, ਮੈਂ ਮੋਦੀ ਨੂੰ ਵੀ ਪੁੱਛਣਾ ਚਾਹੁੰਦਾ ਗਾ, ਜਿਹੜਾ ਪੈਟਰੋਲ ਤੇ ਡੀਜ਼ਲ ਅੱਜ ਲੋਕਾਂ ਦਾ ਘੰਡ ਘੁੱਟਿਆ ਹੋਇਆ ਸੌ ਰੁਪਏ ਤੋਂ ਉੱਤੇ ਚਲਿਆ ਗਿਆ। ਸ਼੍ਰੀਲੰਕਾ ਹੈ, ਭੂਟਾਨ ਹੈਗਾ, ਨੇਪਾਲ ਹੈਗਾ, ਉੱਥੇ ਪੰਜਾਹ ਪੰਜਾਹ ਰੁਪਏ ਨੂੰ ਤੇਲ ਵਿਕ ਰਿਹਾ, ਕਿਉਂਕਿ ਜਦੋਂ ਕੱਚਾ ਤੇਲ ਖਰੀਦਿਆ ਜਾਂਦਾ, ਜਦੋਂ ਉਹਨੂੰ ਰਿਫਾਈਨ ਕਰਦੇ ਹਾਂ, ਸੋਧਦੇ ਆਂਗੇ, ਉੱਥੇ ਸੋਧਣ ਤੋਂ ਬਾਅਦ ਇਹ ਹੁੰਦਾ ਗਾ। ਜਦੋਂ ਕਿ ਸਾਡੇ ਕੋਲੇ ਡਾਟੇ ਨੇ, ਜਿਹੜਾ ਪੈਟਰੋਲ ਹੈ ਅੱਜ ਉਨੱਤੀ ਰੁਪਏ ਚੌਂਤੀ ਪੈਸੇ ਸੋਧ ਕੇ ਪੈਂਦਾ, ਡੀਜ਼ਲ ਤੀਹ ਰੁਪਏ ਦੇ ਕਰੀਬ ਪੈਂਦਾ ਹੈਗਾ। ਜਿੰਨਾ ਟੈਕਸ ਠੋਕਿਆ ਜਾ ਰਿਹਾ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਕੱਢਿਆ ਕਢਾਇਆ ਜਾ ਰਿਹਾ ਹੈਗਾ, ਉਹਦੇ ਨਾਲ ਥੋੜ੍ਹੇ ਜਿਹੇ ਚਿਰ ਦੇ ਵਿੱਚ ਇਹ ਤੀਹ ਲੱਖ ਕਰੋੜ ਰੁਪਈਆ ਆਪਦੀਆਂ ਜੇਬਾਂ 'ਚ ਪਾ ਚੁੱਕੇ ਨੇ। ਇੱਕ ਗੱਲ ਤੁਹਾਨੂੰ ਦੱਸੂਗਾ ਮੋਦੀ ਬਾਰੇ। ਮੋਦੀ ਨੇ ਜਿਹੜੇ ਛੇ ਸੰਸਦ ਸੀਗੇ, ਜਿਨ੍ਹਾਂ ਦੇ ਮਤਲਬ ਇੱਕ ਸੰਸਦ ਦੀ ਜਿਹੜੀ ਉੱਥੇ ਕੋਠੀ ਹੈਗੀ ਉਹ ਦੋ ਕਿੱਲਿਆਂ ਤੋਂ ਲੈ ਕੇ ਤਿੰਨ ਕਿੱਲਿਆਂ ਦੇ ਵਿਚਾਲੇ ਹੁੰਦੀ ਹੈ, ਜਾਂ ਤਿੰਨ ਕਿੱਲਿਆਂ ਦੀ ਜਾਂ ਢਾਈ ਦੀ ਜਾਂ ਦੋ ਦੀ। ਇਹ ਛੇ ਬੰਗਲੇ ਖਰੀਦ ਚੁੱਕਿਆ, ਛੇ ਬੰਗਲਿਆਂ ਦੇ ਹਿਸਾਬ ਨਾਲ ਇਹਦੇ ਪੰਦਰਾਂ ਕਿੱਲੇ ਹੋ ਗਏ, ਉਹ ਤੇ ਅਰਬਾਂ ਰੁਪਈਆ ਲੱਗਿਆ ਹੈਗਾ। ਇੱਕ ਹਜ਼ਾਰ ਜਿਹੜਾ ਉੱਥੇ ਹੈਗਾ ਗਾ ਮਾਲੀ ਰੱਖਿਆ ਹੋਇਆ, ਜਿਹੜੇ ਪੌਦਿਆਂ ਦੀ ਦਰਖਤਾਂ ਦੀ ਦੇਖਭਾਲ ਕਰਦਾ ਹੈਗਾ, ਦੋ ਸੌ ਤੋਂ ਉੱਤੇ ਇਹਦੀ ਸਿਕਿਉਰਿਟੀ ਹੈਗੀ, ਤਿੰਨ ਉੱਥੇ ਹੈਲੀਕਾਪਟਰ ਜਿਹੜੇ ਗੌਰਮੈਂਟ ਨੇ ਇਹਨੂੰ ਦਿੱਤੇ ਹੋਏ ਨੇ, ਜਦੋਂ ਮਰਜ਼ੀ ਚੜ੍ਹ ਜੇ, ਜਦੋਂ ਮਰਜ਼ੀ ਉੱਤਰ ਜੇ। ਇਹ ਕੀ ਕਿਸਾਨਾਂ ਦੇ ਨਾਲ ਬੇਇਨਸਾਫੀ ਨਹੀਂ ਜਾਂ ਲੋਕਾਂ ਦੇ ਨਾਲ ਬੇਇਨਸਾਫੀ ਨਹੀਂ? ਪਹਿਲਾਂ ਅਸੀਂ ਕਿਸਾਨਾਂ ਦਾ ਘੋਲ ਜਿਹੜਾ ਕਹਿੰਦੇ ਸੀ, ਅੱਜ ਇਹ ਜਨ ਅੰਦੋਲਨ ਬਣ ਗਿਆ।
ਕਿਉਂਕਿ ਰੋਟੀ ਦੋ ਵੇਲੇ ਹਰ ਇਨਸਾਨ ਨੂੰ ਚਾਹੀਦੀ ਹੈ, ਜਿਵੇਂ ਸ਼ਹਿਰਾਂ ਦੇ ਵਿੱਚ ਹੁੰਦਾ ਹੈਗਾ ਤਿੰਨ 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 ਵਾਰੀ ਖਾਂਦੇ ਨੇ, ਬ੍ਰੇਕਫਾਸਟ, ਲੰਚ ਤੇ ਡਿਨਰ ਆ ਗਿਆ। ਅਸੀਂ ਲੋਕ ਕੀ ਕਰਦੇ ਹਾਂ ਜਿਹੜੇ ਪੇਂਡੂ ਆ, ਸਵੇਰ ਤੇ ਸ਼ਾਮ ਖਾਣਾ ਅਸੀਂ। ਅਗਰ ਦੋ ਵਾਰੀ ਸਰੀਰ ਨੂੰ ਰੋਟੀ ਨਾ ਮਿਲੇ ਦਿਹਾੜੀ ਦੇ ਵਿੱਚ, ਉਹ ਸਰੀਰ ਚੱਲ ਹੀ ਨਹੀਂ ਸਕਦਾ। ਅਗਰ ਇਸ ਤਰ੍ਹਾਂ ਕਰਕੇ ਇਹ ਕੀ ਇਹਨਾਂ ਲੋਕਾਂ ਨੂੰ ਮਾਰਨਾ ਚਾਹੁੰਦੇ ਨੇਗੇ? ਆਪਦੀਆਂ ਜੇਬਾਂ ਭਰਨੀਆਂ ਚਾਹੁੰਦੇ ਨੇ? ਆਪਦੀਆਂ ਡਿਗਰੀਆਂ ਦਿਖਾਵੇ ਕਿੱਥੇ ਗਈਆਂ ਨੇ? ਤੋਮਰ ਨੂੰ ਮੈਂ ਪੁੱਛਦਾ, ਖੇਤੀਬਾੜੀ ਦੀ ਜਿਹੜੀ ਪਰਿਭਾਸ਼ਾ ਦੇ ਦੇ, ਮੈਂ ਅੱਜ ਤੋਂ ਬਾਅਦ ਇਸ ਅੰਦੋਲਨ ਚ ਆਉਣੋਂ ਹਟ ਜਾਊਂਗਾ। ਵੀ
ਸੋ ਜਿੱਥੇ ਕਿਸਾਨ ਆਗੂ ਆਗੂਆਂ ਵੱਲੋਂ ਬੜੇ ਵਧੀਆ ਤਰੀਕੇ ਨਾਲ, ਜਿੱਥੇ ਕਿ ਕੇਂਦਰ ਦੀ ਬੀਜੇਪੀ ਸਰਕਾਰ ਦੇ ਕੁਝ ਮੰਤਰੀ ਜਾਂ ਕੁਝ ਐਮਐਲਏ ਜਾਂ ਉਹਨਾਂ ਦੇ ਹੋਰ ਕਾਰਜਕਰਤਾ ਉਹ ਕਿਸਾਨਾਂ ਨੂੰ ਭੰਡ ਰਹੇ ਵੀ ਇਹ ਅਨਪੜ੍ਹ ਹੈ ਜਾਂ ਘੱਟ ਪੜ੍ਹੇ ਲਿਖੇ ਹੈ, ਉੱਥੇ ਪ੍ਰਧਾਨ ਜੀ ਨੇ ਦੱਸਿਆ ਕਿ ਐਗਰੀਕਲਚਰ ਦੀ ਮੇਰੀ ਬੀਐਸਸੀ ਕੀਤੀ ਹੋਈ ਹੈ, ਟੇਬਲ ਟਾਕ ਤੇ ਆ ਕੇ ਬੀਜੇਪੀ ਦਾ ਕੋਈ ਵੀ ਆਗੂ ਆ ਜਿਹੜਾ ਉਹ ਮੇਰੇ ਨਾਲ ਸਵਾਲ ਕਰ ਸਕਦਾ ਹੈ। ਤੇ ਨਾਲ ਹੀ ਇਹਨਾਂ ਨੇ ਸਰਕਾਰ ਜਿਹੜੇ ਬੇਲੋੜੇ ਖਰਚੇ ਕਰਕੇ ਟੈਕਸ ਦਾ ਬੋਝ ਲੋਕਾਂ ਤੇ ਪਾਉਂਦੀ ਆ, ਉਹਦੇ ਬਾਰੇ ਸਖਤ ਸ਼ਬਦਾਂ ਵਿੱਚ ਇਹਨਾਂ ਨੇ ਜਾਣਕਾਰੀ ਦਿੱਤੀ ਹੈਗੀ। ਸੋ ਅੱਜ ਅਸੀਂ ਕਿਰਤੀ ਲੋਕ ਟੀਵੀ ਵੱਲੋਂ ਮੈਂ ਹਰਦੀਪ ਸਿੰਘ ਧਾਲੀਵਾਲ, ਕੈਮਰਾਮੈਨ ਸਾਥੀ ਸੁਖਦੇਵ ਸਿੰਘ ਧਾਲੀਵਾਲ ਦੇ ਨਾਲ ਬਰਨਾਲਾ ਤੋਂ ਸਾਰੇ ਕਿਸਾਨ ਆਗੂਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।